ਸਤਿਨਾਮ ਸ੍ਰੀ ਗੁਰੂ ਵਾਲਮੀਕ ਸਾਹਿਬ ਜੀਓ। ਓਹੰਗ ਸੋਹੰਗ ਵਹੀ ਏਕ ਪਾਰਬ੍ਰਹਮਾ। ਜਗਤ ਗੁਰੂ ਵਾਲਮੀਕ ਮਹਾਰਾਜ ਦੀ ਅੰਮ੍ਰਿਤ ਬਾਣੀ। ਭਇਨ ਰੰਗ ਰਤਨਾ। ਗਾਓ ਗਾਓ ਗੋਬਿੰਦ ਜੀ ਕੇ ਗੁਣ ਗਾਓ। ਗੁਣ ਗਾਓ ਮੇਰੇ ਗੋਬਿੰਦ ਜੀ ਕੇ, ਮਨ ਚਿੰਦੜੇ ਫਲ ਪਾਓ। ਜਿਸ ਤਰਨਾ ਭਵ ਸਾਗਰ ਪਿਆਰੇ, ਆਓ ਸਤਿਗੁਰੂ ਜੀ ਕੇ ਦੁਆਰੇ। ਜਨਮ ਜਨਮ ਦੁਖ ਲਾਓ। ਨਾਮ ਜਪੇ ਬਿਨ ਮੁਕਤ ਨਾ ਹੋਵੇ, ਨਾਮ ਵਿਹੂਣਾ ਮੁਸ ਮੁਸ ਰੋਵੇ। ਮਨ ਗੁਰੂ ਨਾਲ ਲਗਾਓ, ਸਭ ਕੋ ਦੇਵੇ ਨਾਮ ਭੰਡਾਰਾ। ਭਗਤਾਂ ਦੀ ਪਗ ਰਖਣ ਹਾਰਾ, ਸਭ ਕਾ ਖੈਰ ਰਖਵਾਓ। ਗਗਨ ਮੰਡਲ ਚੰਦ ਸੂਰਜ ਤਾਰੇ, ਨਾਮ ਗੋਬਿੰਦ ਕਾ ਜਪਦੇ ਸਾਰੇ। ਡਾਢਾ ਬੇਪਰਵਾਓ, ਵਕਤ ਗਿਆ ਮੁੜ ਹਾਥ ਨ ਆਵੇ। ਸੋ ਤਰਦਾ ਜੋ ਹਰ ਗੁਣ ਗਾਵੇ। ਜੁਗ ਜੁਗ ਜੋਤ ਜਗਾਓ। ਗਿਆਨ ਜਪੇ ਜੋ ਗੁਰੂ ਕਾ ਨਾਮ, ਹੋਵਣ ਪੂਰੇ ਸਗਲੇ ਕਾਮ। ਅੰਤ ਨਹੀਂ ਪਛਤਾਓ। ਗਾਓ ਗਾਓ ਗਾਓ, ਗੋਬਿੰਦ ਕੇ ਗੁਣ ਗਾਓ। ਵੀ ਕਲਾ ਰਤਨਾ। ਸਤਿਗੁਰੂ ਕਹਿੰਦੇ ਹਨ, ਜਿਸ ਸਮੇਂ ਰਿਖੀ ਭਾਰਦਵਾਜ ਜੀ ਨੂੰ ਨਾਰਦ ਮੁਨੀ ਜੀ ਨੇ ਉਪਦੇਸ਼ ਕੀਤਾ ਕਿ ਹੇ ਨਾਰਦ ਮੁਨੀ ਨੇ ਉਪਦੇਸ਼ ਕੀਤਾ ਕਿ ਹੇ ਰਿਖੀ ਭਾਰਦਵਾਜ, ਕਿ ਤੂੰ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦੀ ਭਜਨ ਬੰਦਗੀ ਔਰ ਸਿਮਰਨ ਕਰ, ਤੇ ਤੈਨੂੰ ਸਿਮਰਨ ਕਰਨ ਦੇ ਨਾਲ ਉਸ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦਾ ਦਰਸ਼ਨ ਦੀਦਾਰਾ ਹੋਵੇਗਾ। ਤੇ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੱਸਦੀ ਹੈ, ਰਿਖੀ ਭਾਰਦਵਾਜ ਜੀ ਨੂੰ ਅਨੇਕ ਸਾਲ ਬੀਤ ਗਏ ਪ੍ਰਮਾਤਮਾ ਦੀ ਭਜਨ ਬੰਦਗੀ ਔਰ ਸਿਮਰਨ ਕਰਦਿਆਂ। ਜਿਸ ਸਮੇਂ ਅਨੇਕ ਸਾਲ ਬਤੀਤ ਹੋ ਗਏ, ਰਿਖੀ ਭਾਰਦਵਾਜ ਜੀ ਨੂੰ ਪਰਮਾਤਮਾ ਵਾਲਮੀਕ ਦਇਆਵਾਨ ਜੀ ਦਾ ਪਵਿੱਤਰ ਦਰਸ਼ਨ ਦੀਦਾਰਾ ਨਾ ਹੋਇਆ। ਸਤਿਗੁਰੂ ਕਹਿੰਦੇ ਹਨ, ਰਿਖੀ ਭਾਰਦਵਾਜ ਜੀ ਨੇ ਆਪਣੇ ਦਿਲ ਵਿੱਚ ਗੁਰੂ ਧਾਰਨ ਦੀ ਵਿਚਾਰ ਕੀਤੀ ਕਿ ਗੁਰੂ ਧਾਰੇ ਤੋਂ ਬਿਨਾਂ ਪ੍ਰਮਾਤਮਾ ਨਹੀਂ ਮਿਲਦਾ। ਪਰ ਉਸ ਨੂੰ ਇਹ ਨਹੀਂ ਪਤਾ ਚੱਲਦਾ ਕਿ ਗੁਰੂ ਤਾਂ ਤੇਰਾ ਨਾਰਦ ਮੁਨੀ ਜੀ ਬਣ ਚੁੱਕਾ ਹੈ, ਜਿਸ ਨੇ ਤੈਨੂੰ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦੀ ਭਜਨ ਬੰਦਗੀ ਕਰਨ ਲਾਇਆ ਹੈ। ਤੇ ਸਾਹਿਬ ਕਹਿੰਦੇ ਹਨ, ਰਿਖੀ ਭਾਰਦਵਾਜ ਜੀ ਗੁਰੂ ਧਾਰਨ ਵਾਸਤੇ ਜੰਗਲ ਬਿਆਬਾਨ ਵਿੱਚ ਤੁਰਿਆ ਫਿਰਦਾ ਹੈ। ਅਨੇਕਾਂ ਧੁੱਪਾਂ, ਅਨੇਕਾਂ ਸਰਦੀਆਂ, ਅਨੇਕਾਂ ਮੀਂਹ ਆਪਣੇ ਸਿਰ ਉੱਪਰ ਵਸਾ ਰਿਹਾ ਹੈ ਤੇ ਨਾਲੇ ਗੁਰੂ ਦੀ ਭਾਲ ਕਰਦਾ ਪਿਆ ਹੈ। ਜੰਗਲ ਬਿਆਬਾਨ ਵਿੱਚ ਤੁਰਿਆ ਫਿਰਦਾ ਹੈ। ਰਿਖੀ ਭਾਰਦਵਾਜ ਜੀ ਭਿਰਗੂ ਨੂੰ ਮਿਲਦਾ ਹੈ ਤੇ ਭਿਰਗੂ ਨੂੰ ਕਹਿੰਦਾ ਹੈ ਕਿ ਮੈਨੂੰ ਆਪਣਾ ਸ਼ਿਸ਼ ਬਿਠਾ ਲਓ, ਮੇਰੇ ਤੁਸੀਂ ਗੁਰੂ ਬਣ ਜਾਓ। ਤੇ ਭਿਰਗੂ ਜੀ ਕਹਿਣ ਲੱਗਾ ਕਿ ਮੇਰਾ ਤਾਂ ਗੁਰੂ ਆਪਣਾ ਕੋਈ ਨਹੀਂ ਹੈ, ਜਿਸ ਦਾ ਆਪਣਾ ਕੋਈ ਗੁਰੂ ਨਾ ਹੋਵੇ, ਉਹ ਕਿਸੇ ਦਾ ਗੁਰੂ ਕਿਸ ਤਰ੍ਹਾਂ ਬਣ ਸਕਦਾ ਹੈ? ਜੇਕਰ ਤੂੰ ਗੁਰੂ ਧਾਰਨਾ ਹੈ ਤੇ ਸ਼ਿਵ ਜੀ ਦੇ ਕੋਲ ਚਲਾ ਜਾ। ਸਾਹਿਬ ਕਹਿੰਦੇ ਹਨ, ਭਿਰਗੂ ਦੇ ਉਪਦੇਸ਼ ਅਨੁਸਾਰ ਰਿਖੀ ਭਾਰਦਵਾਜ ਜੀ ਜੰਗਲ ਬੀਆਬਾਨ ਵਿੱਚ ਸ਼ਿਵ ਜੀ ਮਹਾਰਾਜ ਦਾ ਅਸਥਾਨ ਭਾਲਦਾ ਫਿਰਦਾ ਹੈ। ਤੇ ਸਾਹਿਬ ਕਹਿੰਦੇ, ਲੱਭਦਿਆਂ ਲੱਭਦਿਆਂ, ਢੂੰਡਦਿਆਂ ਢੂੰਡਦਾ ਰਿਖੀ ਭਾਰਦਵਾਜ ਸ਼ਿਵ ਜੀ ਦੇ ਸਥਾਨ ਪਰ ਪਹੁੰਚ ਜਾਂਦਾ ਹੈ ਤੇ ਸ਼ਿਵ ਜੀ ਨੂੰ ਜਾ ਕੇ ਨਮਸਕਾਰ ਕੀਤੇ ਤੇ ਸ਼ਿਵ ਜੀ ਨੂੰ ਕਹਿਣ ਲੱਗਾ, ਮਹਾਰਾਜ, ਗੁਰੂ ਮੇਰੇ ਬਣ ਜਾਓ, ਪਰ ਮੈਂ ਧਾਰੂੰ ਗੁਰੂ ਉਸ ਕੋ ਜੋ ਜੰਮਣ ਮਰਨ ਤੋਂ ਬਾਹਰ। ਪਰ ਮੇਰੇ ਤੁਸੀਂ ਗੁਰੂ ਬਣ ਜਾਓ, ਪਰ ਮੈਂ ਗੁਰੂ ਉਸ ਨੂੰ ਧਾਰਨਾ ਚਾਹੁੰਦਾ ਹਾਂ ਜੋ ਜੰਮਣ ਮਰਨ ਤੋਂ ਬਾਹਰ ਹੋਵੇ। ਸ਼ਿਵ ਜੀ ਮਹਾਰਾਜ ਕਹਿਣ ਲੱਗੇ, ਜੋ ਘੜਿਆ ਫੁੱਟ ਜਾ। ਭਾਈ, ਜੋ ਦੁਨੀਆ ਵਿੱਚ ਘੜਿਆ ਹੈ, ਉਹ ਇੱਕ ਦਿਨ ਫੁੱਟ ਜਾਣਾ ਹੈ। ਜੰਮਣ ਮਰਨ ਤੋਂ ਬਾਹਰ ਤਾਂ ਪ੍ਰਮਾਤਮਾ ਇੱਕੋ ਹੀ ਹੈ, ਜਿਸ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਉਹ ਸੱਚਖੰਡ ਦਾ ਮਾਲਕ ਹੈ। ਫਿਰ ਵੀ ਜੇਕਰ ਤੂੰ ਗੁਰੂ ਧਾਰਨਾ ਚਾਹੁੰਦਾ ਹੈ, ਤੂੰ ਬ੍ਰਹਮਾ ਦੇ ਕੋਲੇ ਚਲਾ ਜਾ। ਰਿਖੀ ਭਾਰਦਵਾਜ ਬ੍ਰਹਮਾ ਦੇ ਕੋਲੇ ਚਲਾ ਜਾਂਦਾ ਹੈ। ਬ੍ਰਹਮਾ ਵੀ ਗੁਰੂ ਨਾ ਬਣਿਆ। ਬ੍ਰਹਮਾ ਨੇ ਵਿਸ਼ਨੂੰ ਦੇ ਕੋਲ ਭੇਜ ਦਿੱਤਾ ਤੇ ਵਿਸ਼ਨੂੰ ਨੇ ਰਿਖੀ ਭਾਰਦਵਾਜ ਜੀ ਨੂੰ ਕਿਹਾ ਕਿ ਹੇ ਰਿਖੀ ਭਾਰਦਵਾਜ, ਮੈਂ ਤੇਰਾ ਗੁਰੂ ਨਹੀਂ ਬਣ ਸਕਦਾ। ਗੁਰੂ ਤੇਰਾ ਨਾਰਦ ਮੁਨੀ ਬਣ ਚੁੱਕਾ ਹੈ, ਜਿਸ ਨੇ ਤੈਨੂੰ ਪ੍ਰਮਾਤਮਾ ਦੀ ਭਜਨ ਬੰਦਗੀ ਕਰਨ ਲਾਇਆ ਹੈ, ਤੇ ਤੂੰ ਉਸੇ ਨਾਮ ਉੱਤੇ ਭਰੋਸਾ ਰੱਖ। ਜਦੋਂ ਤੂੰ ਭਰੋਸਾ ਰੱਖ ਕੇ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦੀ ਭਜਨ ਬੰਦਗੀ ਸਿਮਰਨ ਕਰੇਗਾ, ਉਹ ਪਰਮਾਤਮਾ ਤੈਨੂੰ ਜ਼ਰੂਰ ਮਿਲੇਗਾ। ਸਤਿਗੁਰੂ ਕਹਿੰਦੇ ਹਨ, ਵਿਸ਼ਨੂੰ ਦੇ ਉਪਦੇਸ਼ ਅਨੁਸਾਰ ਰਿਖੀ ਭਾਰਦਵਾਜ ਜੀ ਨੇ ਉਸੇ ਨਾਮ ਉੱਤੇ ਭਰੋਸਾ ਰੱਖਿਆ ਤੇ ਵਾਲਮੀਕ, ਵਾਲਮੀਕ, ਵਾਲਮੀਕ ਕਰਕੇ ਉਸਨੇ ਨਾਮ ਜਪਿਆ। ਤੇ ਸਾਹਿਬ ਕਹਿੰਦੇ ਨੇ, ਜਿਸ ਸਮੇਂ ਰਿਖੀ ਭਾਰਦਵਾਜ ਜੀ ਨੂੰ ਭਜਨ ਬੰਦਗੀ ਸਿਮਰਨ ਤਪ ਕਰਦਿਆਂ 60,000 ਸਾਲ ਬਤੀਤ ਹੋ ਗਏ, ਤੇ ਰਿਖੀ ਭਾਰਦਵਾਜ ਦੀ ਕੂਕ ਪੁਕਾਰ ਸੁਣ ਕੇ ਸਤਿਗੁਰੂ ਕਹਿੰਦੇ ਹਨ, ਪਰਮਾਤਮਾ ਵਾਲਮੀਕ ਦਇਆਵਾਨ ਜੀ ਪ੍ਰਕਾਸ਼ ਹੋਏ, ਉਤਪਤ ਹੋਏ, ਪ੍ਰਗਟ ਹੋਏ। ਸਤਿਗੁਰੂ ਕਹਿੰਦੇ ਹਨ, ਕੋਈ ਇਹ ਵਿਚਾਰ ਨਾ ਕਰੇ ਕਿ ਕੋਈ ਕਹਿ ਰਿਹਾ ਕਿ ਪਰਮਾਤਮਾ ਵਾਲਮੀਕ ਦਇਆਵਾਨ ਨੇ ਧਰਤੀ ਬਣਾਈ ਹੈ। ਮਹਾਰਾਜ ਕਹਿੰਦੇ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਪਰਮਾਤਮਾ ਵਾਲਮੀਕ ਦਇਆਵਾਨ ਜੀ ਦੇ ਇਸ ਧਰਤੀ ਤੇ ਚਾਰ ਚੱਕਰ ਹਨ। ਪਹਿਲੇ ਚੱਕਰ ਧਰਤ ਬਣਾਵੇ, ਪਹਿਲੇ ਚੱਕਰ ਜਦੋਂ ਚਾਰੋਂ ਤਰਫ ਜਲਬਿੰਬ ਹੀ ਜਲਬਿੰਬ ਸੀ, ਉਦੋਂ ਪਰਮਾਤਮਾ ਵਾਲਮੀਕ ਦਇਆਵਾਨ ਜੀ ਨੇ ਕਮਲ ਦੇ ਫੁੱਲ ਉੱਪਰ ਪ੍ਰਕਾਸ਼ ਹੋ ਕੇ ਧਰਤੀ ਦੀ ਰਚਨਾ ਕੀਤੀ। ਪਹਿਲੇ ਚੱਕਰ ਧਰਤ ਬਣਾਵੇ, ਬਿਨ ਮਾਨਸ ਸਭ ਜੀਵ ਰਚਾਵੇ। ਦੂਜੇ ਮਹਾਦੇਵ ਕੋ ਕੀਆ, ਦੂਜੇ ਚੱਕਰ ਵਿੱਚ ਆਣ ਕੇ ਮਹਾਦੇਵ ਸ਼ਿਵ ਭਗਵਾਨ ਨੂੰ ਪੈਦਾ ਕੀਤਾ। ਤੀਜੇ ਪਾਰਬਤੀ ਕੋ ਜੀਆ, ਤੀਜੇ ਚੱਕਰ ਵਿੱਚ ਪਾਰਬਤੀ ਦੀ ਰਚਨਾ ਕੀਤੀ। ਤੇ ਚੌਥਾ ਚੱਕਰ ਰਿਖੀ ਭਾਰਦਵਾਜ ਦੀ ਕੂਕ ਪੁਕਾਰ ਸੁਣ ਕੇ ਪਰਮਾਤਮਾ ਵਾਲਮੀਕ ਦਇਆਵਾਨ ਜੀ ਨੇ ਇਸ ਧਰਤੀ ਤੇ ਲਾਇਆ। ਤੇ ਸਾਹਿਬ ਕਹਿੰਦੇ, ਆਪਣੀ ਰਹਿਮਤ ਸਦਕਾ ਸੱਚੇ ਪਾਤਸ਼ਾਹ ਵਾਲਮੀਕ ਦਇਆਵਾਨ ਜੀ ਤਮਸਾ ਨਦੀ ਦੇ ਕਿਨਾਰੇ ਪ੍ਰਕਾਸ਼ ਹੋਏ, ਉਤਪਤ ਹੋਏ, ਪ੍ਰਗਟ ਹੋਏ। ਤੇ ਅੰਮ੍ਰਿਤ ਬਾਣੀ ਦੱਸਦੀ ਹੈ, 20 ਕਲਾ ਰਤਨਾ। ਪ੍ਰਗਟਿਆ ਸੰਸਾਰ ਮੇ ਪੂਰਨ ਪੁਰਖ ਅਕਾਲ। ਇੰਦਰਪੁਰੀ ਵਿੱਚ ਵੱਜ ਗਏ ਸੰਖਨਾਦ ਘੜਿਆਲ। ਇਸ ਮਹਾਨ ਖੁਸ਼ੀ ਵਿੱਚ ਪਰੀਆਂ ਰਲ ਮਿਲ ਮੰਗਲ ਗਾਏ। ਸ਼ੇਸ਼ ਗਣੇਸ਼ ਮਹੇਸ਼ਾਂ ਦੇ ਮਨ ਲੱਖ ਲੱਖ ਚਾਅ ਭਰਿ ਆਏ। ਅੰਮ੍ਰਿਤ ਬੂੰਦਾਂ ਵਰਸੀਆਂ ਜੀ ਭਏ ਖੁਸ਼ਹਾਲ। ਪ੍ਰਗਟਿਆ ਸੰਸਾਰ ਮੇ ਪੂਰਨ ਪੁਰਖ ਅਕਾਲ। ਇੰਦਰਪੁਰੀ ਵਿੱਚ ਵੱਜ ਗਏ ਸੰਖਨਾਦ ਘੜਿਆਲ। ਅਮਰਪੁਰੀ ਦਾ ਨੂਰੀ ਚੰਦਾ ਆਇਆ ਮਿਲਨ ਚਕੋਰਾਂ। ਦੇਖ ਹਰੀ ਕੀ ਮੂਰਤ ਤਰ ਗਏ ਮੁਰਦੇ ਵਿੱਚ ਗੌਰਾਂ। ਤਗ ਤਗ ਹਰ ਕੋ ਪੰਛੀ ਗਾਵਣ, ਤੂੰ ਹੀ ਤੂੰ ਕਿਰਪਾਲ। ਪ੍ਰਗਟਿਆ ਸੰਸਾਰ ਮੇ ਪੂਰਨ ਪੁਰਖ ਅਕਾਲ। ਇੰਦਰਪੁਰੀ ਵਿੱਚ ਵੱਜ ਗਏ ਸੰਖਨਾਦ ਘੜਿਆਲ।
ਵਿਦਿਆਹੀਨ ਪੁਰੀ ਕੋ ਆਇਆ, ਵਿਦਿਆ ਦੇ ਚੰਦ ਲਾਉਣ। ਰਿਖੀ ਭਾਰਦਵਾਜ ਜੀ ਨੂੰ ਨਾਰਦ ਮੁਨੀ ਜੀ ਨੇ ਇਸ ਕਰਕੇ ਭਗਤੀ ਕਰਨ ਲਾਇਆ ਸੀ। ਇਹਦੀ ਭਗਤੀ ਸੁਣ ਕੇ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਪ੍ਰਗਟ ਹੋਣਗੇ ਤੇ ਦੁਨੀਆ ਤੇ ਆਣ ਕੇ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦੀ ਰਚਨਾ ਕਰਨਗੇ ਔਰ ਦੁਨੀਆ ਤੇ ਵਿਦਿਆ ਆ ਜਾਵੇਗੀ। ਕਿਉਂਕਿ ਪ੍ਰਮਾਤਮਾ ਵਾਲਮੀਕ ਦਇਆਵਾਨ ਦੇ ਪ੍ਰਗਟ ਹੋਣ ਤੋਂ ਪਹਿਲਾਂ ਦੁਨੀਆ ਵਿੱਚ ਕੋਈ ਵਿਦਿਆ ਨਹੀਂ ਸੀ। ਸਾਹਿਬ ਕਹਿੰਦੇ ਹਨ, ਵਿਦਿਆ ਬਣਾਈ ਵਾਲਮੀਕ ਭਗਵਾਨ, ਜੀਹਤੇ ਵਸਦਾ ਜਹਾਨ। ਸਾਹਿਬ ਕਹਿੰਦੇ ਹਨ, ਵਿਦਿਆ ਬਣਾਉਣ ਵਾਲੇ ਅਜ਼ਰ ਅਮਰ ਤ੍ਰਿਕਾਲਦਰਸ਼ੀ ਜਗਤ ਗੁਰੂ ਵਾਲਮੀਕ ਦਇਆਵਾਨ ਜੀ ਹਨ। ਤੇ ਜਦੋਂ ਰਿਖੀ ਭਾਰਦਵਾਜ ਦੀ ਕੂਕ ਪੁਕਾਰ ਸੁਣ ਕੇ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਤਮਸਾ ਨਦੀ ਤੇ ਪ੍ਰਗਟ ਹੋਏ, ਰਿਖੀ ਭਾਰਦਵਾਜ ਨੂੰ ਦਰਸ਼ਨ ਦਿੱਤਾ ਔਰ ਧੰਨ ਧੰਨ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦੀ ਰਚਨਾ ਕੀਤੀ ਭੋਜ ਦੇ ਪੱਤਰਾਂ ਉੱਪਰ। ਭੋਜ ਦੇ ਪੱਤਰਾਂ ਉੱਪਰ ਸ਼੍ਰੀ ਰਮਾਇਣ ਸਾਹਿਬ ਰਚਾਉਣ ਦਾ ਕਾਰਨ ਇਹ ਸੀ ਕਿ ਉਸ ਸਮੇਂ ਅਜੇ ਦੁਨੀਆ ਤੇ ਕਾਗਜ਼ ਨਹੀਂ ਆਇਆ ਸੀ, ਤਾਂ ਹੀ ਭਗਵਾਨ ਵਾਲਮੀਕ ਮਹਾਰਾਜ ਨੇ ਭੋਜ ਦੇ ਪੱਤਰਾਂ ਉੱਪਰ ਮੋਰ ਦੇ ਖੰਭ ਦੇ ਨਾਲ ਤੇ ਆਪਣੇ ਸੱਜੇ ਪੱਟ ਦੇ ਵਿੱਚੋਂ ਇੱਕ ਬੂੰਦ ਲਹੂ ਦੀ ਚੁਆ ਕੇ ਸੱਚੇ ਪਾਤਸ਼ਾਹ ਵਾਲਮੀਕ ਦਇਆਵਾਨ ਜੀ ਨੇ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦੀ ਰਚਨਾ ਕੀਤੀ। ਜੇਕਰ ਸੱਚੇ ਪਾਤਸ਼ਾਹ ਵਾਲਮੀਕ ਦਇਆਵਾਨ ਜੀ ਰਿਖੀ ਭਾਰਦਵਾਜ ਦੀ ਕੂਕ ਪੁਕਾਰ ਸੁਣ ਕੇ ਪ੍ਰਕਾਸ਼ ਨਾ ਹੁੰਦੇ, ਪ੍ਰਗਟ ਨਾ ਹੁੰਦੇ, ਤੇ ਸਾਹਿਬ ਕਹਿੰਦੇ ਹਨ, ਦੁਨੀਆ ਵਿੱਚ ਵਿਦਿਆ ਨਹੀਂ ਹੋਣੀ ਸੀ। ਜੇਕਰ ਵਿਦਿਆ ਨਾ ਹੁੰਦੀ ਤੇ ਜਿੰਨੀ ਅੱਜ ਦੁਨੀਆ ਤਰੱਕੀ ਵਿੱਚ ਹੈ, ਨਹੀਂ ਹੋਣੀ ਸੀ। ਕਿਉਂਕਿ ਵਿਦਿਆ ਪੜ੍ਹ ਕੇ ਇਨਸਾਨ ਵਿਦਵਾਨ ਬਣਦਾ ਹੈ, ਵਿਦਿਆ ਪੜ੍ਹ ਕੇ ਇਨਸਾਨ ਬਹੁਤ ਵੱਡਾ ਫਿਲਾਸਫਰ ਬਣਦਾ ਹੈ, ਵਿਦਿਆ ਪੜ੍ਹ ਕੇ ਇਨਸਾਨ ਬਹੁਤ ਵੱਡਾ ਗਿਆਨੀ ਬਣਦਾ ਹੈ, ਵਿਦਿਆ ਪੜ੍ਹ ਕੇ ਇਨਸਾਨ ਬਹੁਤ ਵੱਡਾ ਵਕੀਲ ਬਣਦਾ ਹੈ, ਵਿਦਿਆ ਪੜ੍ਹ ਕੇ ਇਨਸਾਨ ਡਾਕਟਰ ਬਣਦਾ ਹੈ। ਜੇਕਰ ਭਗਵਾਨ ਵਾਲਮੀਕ ਮਹਾਰਾਜ ਜੀ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦੀ ਰਚਨਾ ਨਾ ਕਰਦੇ ਤੇ ਦੁਨੀਆ ਵਿੱਚ ਵਿਦਿਆ ਨਹੀਂ ਹੋਣੀ ਸੀ, ਤੇ ਨਾ ਹੀ ਦੁਨੀਆ ਤੇ ਸ਼੍ਰੀ ਰਾਮਚੰਦਰ ਦਾ ਅਵਤਾਰ ਪੈਦਾ ਹੋ ਸਕਦਾ ਸੀ। ਕਿਉਂਕਿ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਵੇਂ ਲਿਖੀ ਰਮਾਇਣ ਪ੍ਰਮਾਤਮਾ ਨੇ, ਤਿਵੇਂ ਰਾਮ ਅਵਤਾਰ ਦੇ ਨਾਲ ਹੋਈ। ਜਿਵੇਂ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਨੇ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦੇ ਵਿੱਚ ਲਿਖਿਆ ਹੈ, ਉਸੇ ਤਰ੍ਹਾਂ ਰਾਜੇ ਰਾਮਚੰਦਰ ਦੇ ਨਾਲ ਬਤੀਤ ਹੋਇਆ ਹੈ। ਅੰਮ੍ਰਿਤ ਬਾਣੀ ਦੱਸਦੀ ਹੈ, ਵਿਦਿਆਹੀਨ ਪੁਰੀ ਕੋ ਆਇਆ ਹੈ, ਵਿਦਿਆ ਦੇ ਚੰਦ ਲਾਉਣ। ਤੀਨ ਭਵਨ ਦੁਨੀਆ ਕਾ ਰਾਜਾ, ਰਾਮ ਰਮਾਇਣ ਰਚਾਉਣ। ਸੁਰਨ ਮੁਨਿ ਜਨ ਦੇਵਤਿਆਂ, ਨਚ ਪਾਈ ਖੂਬ ਧਮਾਲ। ਪ੍ਰਗਟਿਆ ਸੰਸਾਰ ਮੇ ਪੂਰਨ ਪੁਰਖ ਅਕਾਲ। ਇੰਦਰਪੁਰੀ ਵਿੱਚ ਵੱਜ ਗਏ ਸੰਖਨਾਦ ਘੜਿਆਲ। ਸੂਰਜ ਨੇ ਜਦ ਚਮਕ ਦਿਖਾਈ, ਮਿਟਿਆ ਅੰਧਕਾਰ। ਰੋਗ ਦਿੱਤੇ ਕਲੀਆਂ ਤੇ ਡਿੱਗਨੇ ਪਾਪਾਂ ਦੇ ਅੰਗਿਆਰ। ਮੂੰਹ ਪਰ ਦਮਕੇ ਨੂਰ ਇਲਾਹੀ, ਹਨੇਰੇ ਜਿਵੇਂ ਮਸਾਲ। ਪ੍ਰਗਟਿਆ ਸੰਸਾਰ ਮੇ ਪੂਰਨ ਪੁਰਖ ਅਕਾਲ। ਇੰਦਰਪੁਰੀ ਵਿੱਚ ਵੱਜ ਗਏ ਸੰਖਨਾਦ ਘੜਿਆਲ। ਗਿਆਨ ਜਗਤ ਵਿੱਚ ਆਇਆ ਏ ਊਪਰ ਵਾਲਾ ਰਾਮ। ਜੋ ਜੋ ਦਰ ਪਰ ਆ ਗਏ ਹੋਣ ਸੰਪੂਰਨ ਕਾਮ। ਊਪਰ ਵਾਲਾ ਰਾਮ ਜਗਤ ਗੁਰੂ ਵਾਲਮੀਕ ਮਹਾਰਾਜ ਸਾਹਿਬ ਕਹਿੰਦੇ, ਊਪਰ ਵਾਲੇ ਰਾਮ ਕੀ ਉਸਤਤ ਭਈ ਰਮੈਣ, ਜਿਨ ਭਵ ਸਾਗਰ ਲੰਘਣਾ ਤੇ ਪੜੋ ਸੁਣੋ ਦਿਨ ਰੈਣ। ਊਪਰ ਵਾਲਾ ਰਾਮ ਉਹ ਹੈ ਜਿਸ ਨੇ ਧੁਰ ਕੀ ਬਾਣੀ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦੀ ਰਚਨਾ ਕੀਤੀ। ਸਾਹਿਬ ਕਹਿੰਦੇ ਹਨ ਤੇ ਜੋ ਜੋ ਵੀ ਉਹਦੇ ਦਰ ਤੇ ਆ ਗਏ ਤੇ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਨੇ ਸਭਨਾਂ ਦੇ ਕਾਰਜ ਰਾਸ ਕੀਤੇ। ਦਰਸ਼ਨ ਪਰਮੇਸ਼ਰ ਕਾ ਤੋੜੇ ਕੋਟ ਜਨਮ ਕੇ ਜਾਲ। ਪ੍ਰਗਟਿਆ ਸੰਸਾਰ ਮੇ ਪੂਰਨ ਪੁਰਖ ਅਕਾਲ। ਜਿਸ ਸਮੇਂ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਰਿਖੀ ਭਾਰਦਵਾਜ ਦੀ ਕੂਕ ਪੁਕਾਰ ਸੁਣ ਕੇ ਪ੍ਰਗਟ ਹੋਏ ਔਰ ਉਸਨੇ ਪਰਮਾਤਮਾ ਵਾਲਮੀਕ ਦਇਆਵਾਨ ਜੀ ਦਾ ਦਰਸ਼ਨ ਕਰਨਾ ਚਾਹਿਆ ਹੈ।
ਕਿਉਂਕਿ ਵਿਸ਼ਨੂੰ ਨੇ ਉਸ ਨੂੰ ਕਿਹਾ ਸੀ ਕਿ ਤੈਨੂੰ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦਾ ਦਰਸ਼ਨ ਤਮਸਾ ਨਦੀ ਦੇ ਕਿਨਾਰੇ ਉੱਪਰ ਹੋਵੇਗਾ। ਸਾਹਿਬ ਕਹਿੰਦੇ, ਜੋਤ ਜਗੀ ਨਿਰੰਕਾਰ ਕੀ ਤਮਸਾ ਨਦੀ ਕਿਨਾਰ, ਜਿੱਥੇ ਭਾਰਦਵਾਜ ਨੂੰ ਦਿੱਤਾ ਗੁਰੂ ਦੀਦਾਰ। ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਤਮਸਾ ਨਦੀ ਦੇ ਕਿਨਾਰੇ ਉੱਪਰ ਪ੍ਰਕਾਸ਼ ਹੋਏ, ਉਤਪਤ ਹੋਏ, ਪ੍ਰਗਟ ਹੋਏ। ਹੁਣ ਰਿਖੀ ਭਾਰਦਵਾਜ ਜੀ ਵਿਸ਼ਨੂੰ ਦੇ ਉਪਦੇਸ਼ ਅਨੁਸਾਰ ਮਾਤ ਲੋਕ ਦੀ ਧਰਤੀ ਦੇ ਉੱਪਰ ਤਮਸਾ ਨਦੀ ਲੱਭਦਾ ਫਿਰਦਾ ਹੈ ਤੇ ਸਾਹਿਬ ਕਹਿੰਦੇ ਹਨ, ਜੰਗਲ ਬਿਆਬਾਨਾਂ ਵਿੱਚ ਲੱਭਦਿਆਂ ਫਿਰਦਿਆਂ, ਤੁਰਦੇ ਫਿਰਦੇ ਰਿਖੀ ਭਾਰਦਵਾਜ ਜੀ ਤਮਸਾ ਨਦੀ ਦੇ ਕਿਨਾਰੇ ਉੱਪਰ ਤੁਰਿਆ ਫਿਰਦਾ ਹੈ ਤੇ ਅਨੇਕਾਂ ਸੰਗਤਾਂ ਜਾ ਰਹੀਆਂ ਹਨ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦੇ ਦਰਸ਼ਨਾਂ ਨੂੰ। ਰਿਖੀ ਭਾਰਦਵਾਜ ਜੀ ਉਹਨਾਂ ਸੰਗਤਾਂ ਨੂੰ ਪੁੱਛਦਾ ਹੈ ਕਿ ਹੇ ਸੰਗਤੋ, ਆਪ ਕਿੱਥੇ ਜਾ ਰਹੀਆਂ ਹੋ? ਉਹ ਸੰਗਤਾਂ ਰਿਖੀ ਭਾਰਦਵਾਜ ਨੂੰ ਕਹਿਣ ਲੱਗੀਆਂ ਕਿ ਹੇ ਰਿਖੀ ਜੀ, ਅਸੀਂ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦਾ ਦਰਸ਼ਨ ਕਰਨ ਜਾ ਰਹੇ ਹਾਂ। ਉਹ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਤਮਸਾ ਨਦੀ ਦੇ ਕਿਨਾਰੇ ਉੱਪਰ ਪ੍ਰਗਟ ਹੋ ਚੁੱਕੇ ਹਨ। ਸੰਗਤਾਂ ਕੋਲੋਂ ਇਹ ਗੱਲ ਸੁਣ ਕੇ ਰਿਖੀ ਭਾਰਦਵਾਜ ਪਹਿਲਾਂ ਖਿੜ ਖਿੜ ਕਰਕੇ ਹੱਸਣ ਲੱਗ ਪੈਂਦਾ ਹੈ, ਬਾਅਦ ਵਿੱਚ ਉਹ ਉੱਚੀ ਉੱਚੀ ਰੋਣ ਲੱਗ ਪੈਂਦਾ ਹੈ। ਇਹ ਐਸਾ ਕੌਤਕ ਦੇਖ ਕੇ ਸੰਗਤਾਂ ਹੈਰਾਨ ਪਰੇਸ਼ਾਨ ਹੋ ਜਾਂਦੀਆਂ ਹਨ ਕਿ ਪਹਿਲਾਂ ਤਾਂ ਰਿਖੀ ਸਾਡੀ ਇਹ ਗੱਲ ਸੁਣ ਕੇ ਖਿੜ ਖਿੜ ਕਰਕੇ ਹੱਸਣ ਲੱਗ ਪਿਆ ਹੈ, ਬਾਅਦ ਵਿੱਚ ਉਹ ਉੱਚੀ ਉੱਚੀ ਧਾਹਾਂ ਮਾਰ ਕੇ ਵਿਰਲਾਪ ਕਰਨ ਲੱਗ ਪਿਆ ਹੈ। ਇਹ ਕੈਸਾ ਕੌਤਕ ਹੈ? ਉਹ ਸੰਗਤਾਂ ਪੁੱਛਣ ਲੱਗੀਆਂ ਕਿ ਹੇ ਰਿਖੀ ਜੀ, ਪਹਿਲਾਂ ਤਾਂ ਤੂੰ ਸਾਡੀ ਗੱਲ ਸੁਣ ਕੇ ਹੱਸਣ ਲੱਗ ਪਿਆ ਸੀ ਤੇ ਫਿਰ ਤੂੰ ਰੋਣ ਲੱਗ ਪਿਆ ਹੈ। ਤੇਰਾ ਹੱਸਣ ਦਾ ਤੇ ਤੇਰੇ ਰੋਣ ਦਾ ਕਾਰਨ ਕੀ ਹੈ?
ਰਿਖੀ ਭਾਰਦਵਾਜ ਜੀ ਉਹਨਾਂ ਸੰਗਤਾਂ ਨੂੰ ਕਹਿੰਦਾ ਹੈ ਕਿ ਹੇ ਸੰਗਤੋ, ਆਪ ਬਹੁਤ ਵੱਡੇ ਕਰਮਾਂ ਵਾਲੀਆਂ ਹੋ ਜੋ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦੇ ਦਰਸ਼ਨ ਦਿਦਾਰਿਆਂ ਨੂੰ ਜਾ ਰਹੀਆਂ ਹੋ, ਪਰ ਮੈਨੂੰ ਉਸ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦੇ ਦਰਸ਼ਨ ਕਰਨ ਵਾਸਤੇ ਤਪੱਸਿਆ ਕਰਦੇ ਨੂੰ 60,000 ਸਾਲ ਬੀਤ ਗਏ ਹਨ ਤੇ ਮੇਰੀ ਕੂਕ ਪੁਕਾਰ ਸੁਣ ਕੇ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਪ੍ਰਗਟ ਹੋਇਆ ਹੈ, ਪਰ ਉਸ ਨੂੰ ਪਹਿਲਾਂ ਦਰਸ਼ਨ ਮੈਨੂੰ ਦੇਣਾ ਚਾਹੀਦਾ ਸੀ, ਪਰ ਤੁਸੀਂ ਮੇਰੇ ਤੋਂ ਵੀ ਕਰਮਾਂ ਵਾਲੀਆਂ ਹੋ ਜਿਨ੍ਹਾਂ ਨੂੰ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦਾ ਦਰਸ਼ਨ ਹੋਇਆ ਹੈ। ਰਿਖੀ ਭਾਰਦਵਾਜ ਜੀ ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਉੱਥੇ ਪਹੁੰਚ ਜਾਂਦੇ ਹਨ ਜਿੱਥੇ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਪ੍ਰਕਾਸ਼ ਹੋਏ ਸਨ, ਪ੍ਰਗਟ ਹੋਏ ਸਨ ਤੇ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦੀ ਵਡਿਆਈ ਕਰਦਾ ਹੈ ਰਿਖੀ ਭਾਰਦਵਾਜ ਕਿ ਸਭ ਨਰ ਨਾਰੀ ਜੈ ਬੋਲੋ, ਜਗ ਵਿੱਚ ਆਇਆ ਸਿਰਜਣਹਾਰ, ਦਰਸ਼ਨ ਹਰ ਕੀ ਮੂਰਤ ਕਾ ਕੋਟ ਜਨਮ ਦੁੱਖ ਖੰਡਨਹਾਰ। ਰਿਖੀ ਭਾਰਦਵਾਜ ਪਰਮਾਤਮਾ ਵਾਲਮੀਕ ਦਇਆਵਾਨ ਜੀ ਦੀ ਉਪਮਾ ਕਰਦਾ ਹੈ, ਵਡਿਆਈ ਕਰਦਾ ਹੈ, ਅੰਮ੍ਰਿਤ ਬਾਣੀ ਦੱਸਦੀ ਹੈ। ਸਭ ਨਰ ਨਾਰੀ ਜੈ ਬੋਲੋ, ਜਗ ਵਿੱਚ ਆਇਆ ਸਿਰਜਣਹਾਰ, ਦਰਸ਼ਨ ਹਰ ਕੀ ਮੂਰਤ ਕਾ ਕੋਟ ਜਨਮ ਦੁਖ ਖੰਡਨਹਾਰ। ਮਾਨਸ ਚੋਲਾ ਸਾਫ ਰਹੇ, ਨਾਮ ਜੋ ਗੁਰੂ ਕਾ ਲੈਂਦੇ ਨੇ, ਪੰਛੀ ਵੀ ਉਸ ਮਾਲਕ ਨੂੰ ਤੂੰ ਹੀ ਤੂੰ ਹੀ ਕਹਿੰਦੇ ਨੇ, ਸੁਰਨੋ ਮੁੰਦਨ ਕਰਦੇ ਨੇ, ਪਰਮੇਸ਼ਰ ਕਾ ਮੰਗਲ ਚਾਰ। ਸਭ ਨਰ ਨਾਰੀ ਜੈ ਬੋਲੋ, ਜਗ ਵਿੱਚ ਆਇਆ ਸਿਰਜਣਹਾਰ। ਦਿਨ ਵਡ ਭਾਗੀ ਆਇਆ ਏ, ਸਤਿਗੁਰੂ ਦਰਸ਼ ਦਿਖਾਇਆ ਏ। ਸੋ ਜਨ ਜਨਮ ਸਵਾਰ ਗਏ, ਜੋ ਚਰਨਾ ਪਰ ਆਣ ਢਏ। ਅੰਬਰਾਂ ਦੇ ਵਿੱਚ ਗਾਉਂਦੇ ਨੇ ਭਗਵਨ ਕੋ ਚੰਦਾ ਤਾਰ।
ਸਭ ਨਰ ਨਾਰੀ ਜੈ ਬੋਲੋ, ਜਗ ਵਿੱਚ ਆਇਆ ਸਿਰਜਣਹਾਰ। ਦਰਸ਼ਨ ਹਰ ਕੀ ਮੂਰਤ ਕਾ, ਕੋਟ ਜਨਮ ਦੁਖ ਖੰਡਨਹਾਰ। ਸਭ ਰੋਗਾਂ ਦਾ ਦਾਰੂ ਏ, ਸਿਮਰਨ ਉਸ ਕਾਲੀ ਦਾ। ਗਿਆਨ ਹਰੀ ਹਰ ਰਾਖਾ ਏ, ਪਤ ਪਤ ਡਾਲੀ ਡਾਲੀ ਦਾ। ਜਿਤਨੇ ਜੀਵ ਜੰਤ ਜਗ ਮੇ, ਸਭਨਾ ਦਾ ਇੱਕੋ ਪਤਵਾਰ। ਸਭ ਨਰ ਨਾਰੀ ਜੈ ਬੋਲੋ, ਜਗ ਵਿੱਚ ਆਇਆ ਸਿਰਜਣਹਾਰ। ਦਰਸ਼ਨ ਹਰ ਕੀ ਮੂਰਤ ਕਾ, ਕੋਟ ਜਨਮ ਦੁਖ ਖੰਡਨਹਾਰ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਜੀ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਸਦਾ ਸਦਾ ਹੀ ਜੈ।